Dhillon Bolda ਭੇਤ ਦਿਲਾਂ ਦੇ ਖੋਲਦਾ। ਅੱਜ ਮੇਰੇ ਨਾਲ ਬੈਂਸ ਸਾਹਿਬ ਤੇ ਸਾਡੇ ਵੱਲੋਂ, ਦੋਨਾਂ ਭਰਾਵਾਂ ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ।
ਇਹ ਪਹਿਲਾਂ ਤਾਂ ਬੈਂਸ ਸਾਹਿਬ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਤੇ ਕੀ ਦੇਖਿਆ ਨਵੇਂ ਸਾਲ, ਕਿੱਧਰ ਰਹੀਆਂ ਫੌਜਾਂ, ਕਿੱਧਰ ਚੜਾਇਆ?
ਨਵੇਂ ਸਾਲ ਤੇ ਦੇਖਣ ਵਾਲੇ ਜਿੰਨੇ ਵੀ ਸਾਡੇ ਸਰੋਤੇ ਆ Dhillon Bolda ਦੇ, ਤੇ ਨਾਲ ਜਿੰਨਾ ਵੀ ਮੈਂ ਕਹਿੰਦਾ ਸਾਰੀ ਲੁਕਾਈ ਨੂੰ ਵਧਾਈਆਂ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਵਾਂ ਸਾਲ ਕਈਆਂ ਦਾ ਕੰਮ ਤੇ ਚੜ੍ਹ ਗਿਆ।
ਚਲੋ ਬ- ਕੋਈ ਮਾੜੀ ਗੱਲ ਨਹੀਂ, ਬਹੁਤ ਬਹੁਤ ਵਧੀਆ ਜੀ।
ਹਾਂਜੀ, ਤੇ ਬਿਲਕੁਲ ਫੇਰ ਫੈਮਿਲੀ ਜਾਗਦੀ ਸੀ, ਉਹਨਾਂ ਨੂੰ ਮਿਲੇ, ਉਹ ਬੜੇ ਖੁਸ਼ ਹੋਏ ਸਾਰੇ ਵੀ ਚੱਲ ਨਵਾਂ ਸਾਲ ਖੁਸ਼ੀਆਂ ਖੇੜਿਆਂ ਵਾਲਾ ਆਵੇ।
ਦੇਖੋ ਕ- ਜਿੱਦਾਂ ਕਹਿੰਦੇ ਕੰਮ ਤਾਂ ਪਹਿਲਾਂ। ਅੱਛਾ ਜੀ, ਚਲੋ ਬਹੁਤ ਸੋਹਣਾ। ਚਲੋ ਬ- ਨਹੀਂ ਬ- ਵਧੀਆ। ਜਿੱਦਾਂ ਕਹਿੰਦੇ ਆ, ਆਪਾਂ ਤਾਂ ਪਹਿਲਾਂ ਹੀ ਬੈਂਸ ਸਾਹਿਬ ਕਹਿੰਦੇ ਹੁੰਦੇ ਆ, ਪ੍ਰਮਾਤਮਾ ਸਭ ਨੂੰ ਰਲ ਮਿਲ ਕੇ, ਜਿੱਦਾਂ ਕਹਿੰਦੇ ਭਾਈਚਾਰੇ ਨੂੰ, ਅਸੀਂ ਤਾਂ ਬਹੁਤ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਹੁੰਦੇ ਆ ਬਈ ਆਪਾਂ ਰਲ ਮਿਲ ਕੇ ਸਾਰਾ ਭਾਈਚਾਰ, ਫਰੈਂਡ ਸਰਕਲ, ਆਪਾਂ ਦੋਸਤ ਆ ਸਾਰੇ, ਆਪਾਂ ਉਸ ਆਪਣੇ ਇੰਡੀਆ ਤੋਂ ਸਾਰੇ ਆਏ ਆ, ਕੋਈ ਵਖੇਵਾ ਨਹੀਂ ਹੋਣਾ ਚਾਹੀਦਾ, ਸਾਡੇ 'ਚ ਪਿਆਰ ਵਧਣਾ ਚਾਹੀਦਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਮੈਂ ਆਪਣੇ ਵੱਲੋਂ ਅ, ਬਰਾਂਪਟਨ, ਜਿੱਦਾਂ ਕਹਿੰਦੇ ਆ ਯੂਨਾਈਟਿਡ ਬਰਾਂਪਟਨ ਸਪੋਰਟਸ ਕਲੱਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਨਵੇਂ ਸਾਲ ਦੀ।
Punjab students club Phillaur Canada ਦੇ ਸਾਰੇ ਆਪਣੇ ਭਰਾਵਾਂ ਨਾਲੋਂ ਅਸੀਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ ਹਾਂ ਜੀ।
ਬਾਕੀ ਅ, ਬੈਂਸ ਸਾਹਿਬ ਕੀ ਲੱਗਦਾ ਪੁਰਾਣੇ 'ਚ ਤਾਂ ਤੁਹਾਨੂੰ ਕੀ ਲੱਗਦਾ, ਦੇਖੋ ਚੌਵੀ ਵੀ ਲੰਘ ਗਿਆ, ਤੇਈ ਵੀ ਸੀ, ਪੱਚੀ ਵੀ ਆ ਗਿਆ, ਕੀ ਇਹਦੇ ਵਿੱਚ ਕੀ ਆਪਾਂ ਸੋਚਦੇ ਹਾਂ, ਆਪਾਂ ਨੂੰ ਕੀ ਨਵਾਂ ਲਿਆਉਣਾ ਚਾਹੀਦਾ?
ਹਾਂਜੀ ਹਾਂਜੀ।
ਕੀ ਆਪਾਂ ਸੋਚਦੇ ਇਹੀ ਚੜ੍ਹਾ ਕੇ ਹਲਾ ਹਲਾ ਸੱਸ ਕੇ ਵਧਾਈਆਂ ਦੇਣ ਤੱਕ ਹੀ ਆਪਾਂ ਸਹਿਮਤ ਰਹਿਣਾ ਜਾਂ ਕੋਈ ਵਧਾਉਣਾ, ਆਪਾਂ ਇਹਨੂੰ ਚੇਂਜ ਵੀ ਕਰਨਾ?
ਨਫ਼ਰਤ ਤੋਂ ਦੂਰ ਹੋਣਾ ਚਾਹੀਦਾ, ਭਾਈਚਾਰਕ ਸਾਂਝ ਵਧਾਉਣੀ ਚਾਹੀਦੀ ਸਾਰਿਆਂ ਨੂੰ, ਰਾਈਟ।
ਹੂੰ ਹੂੰ।
ਤੇ ਬਾਕੀ ਇਹ ਆ ਵੀ ਕੰਮਕਾਰ ਇੱਕ ਦੂਜੇ ਦੇ, ਜੇ ਤੁਹਾਡਾ ਕੋਈ ਕੰਮ ਆ, ਆਪਾਂ ਵੱਧ ਚੜ੍ਹ ਕੇ ਤੁਹਾਡੇ ਕੰਮ ਦੇ ਨਾਲ ਜੇ ਕਰ ਸਕਦੇ ਹੋਈਏ, ਇੱਕ ਦੂਜੇ ਨੂੰ ਹੰਗਾਰਾ ਦਈਏ ਵੀ ਕੰਮ ਇੱਕ ਦੂਜੇ ਜਿਹੜਾ ਵੀ ਹੈਗਾ ਆ, ਇੱਕ ਦੂਜੇ ਦੀ ਹੈਲਪ ਕਰੀਏ ਵੀ ਸਾਰੇ ਖੁਸ਼ਹਾਲ ਹੋਣ ਤੇ ਨਵਾਂ ਸਾਲ ਗਾਂਹ ਵਧਣ ਸਾਰੇ ਜਣੇ।
ਤੁਹਾਡੀ ਗੱਲ ਦੇ ਵਿੱਚ ਗੱਲ ਵਾ ਕੀ ਤੁਸੀਂ ਵੀ ਬਹੁਤ ਜ਼ਿਆਦਾ ਘੁੰਮਦੇ ਆ, ਆਪਾਂ ਸਾਰੇ ਰਲ ਮਿਲ ਕੇ ਭਾਈਚਾਰੇ ਤੋਂ ਬਾਹਰੋਂ ਗੱਲਾਂ ਮਿਲਦੀਆਂ ਦਿਨੋਂ ਦਿਨ, ਜਿੱਦਾਂ ਆਪਾਂ ਪ੍ਰਚਾਰ ਆਪਣਾ ਇਹ ਸਾਰਿਆਂ ਦਾ ਹੀ ਆ, ਗੁਰਦੁਆਰੇ ਚਲੇ ਜਾਓ, ਮੰਦਿਰ ਚਲੋ, ਮਸੀਤ ਚਲੇ ਜਾਓ, ਆਪਾਂ ਇਹ ਦਿਨੋਂ ਦਿਨ ਕੁੜੱਤਣ ਵੱਧਦੀ ਆ, ਘਟਣ ਦੀ ਨਾਂ ਨਹੀਂ ਲੈ ਰਹੀ।
ਜੀ ਜੀ। ਕੁੜੱਤਣ ਭਾਜੀ ਜਿਹੜਾ ਸੋਸ਼ਲ ਮੀਡੀਆ ਆ ਨਾ, ਕਈ ਏਜੰਸੀਆਂ ਦਾ ਜ਼ੋਰ ਲੱਗਾ ਵੀ ਉਹ ਇੱਕ ਜਿੱਦਾਂ ਕਹਿੰਦੇ ਨੇ ਇੱਕ ਫਲੂਆ ਛੱਡ ਦਿਓ ਤੇ ਉੱਤੇ ਉਹ ਕਈ ਗਰੁੱਪ ਬਣਾਇਓ, ਉੱਤੇ ਗਾਲਾਂ ਕੱਢੀ ਜਾਂਦੇ ਆ, ਫੋਟੋਆਂ ਗਲਤ ਲਾਈ ਜਾਂਦੇ ਆ, ਸਿੱਖ ਧਰਮ ਦੀ ਫੋਟੋ ਦੇ ਉੱਤੇ ਦੂਜਾ ਬਣਾ ਕੇ ਫੋਟੋ ਲਾ ਕੇ ਤੇ ਫਿਰ ਕਹਿੰਦੇ ਚਾਰ ਬੰਦਿਆਂ ਨੂੰ ਤੱਤੇ ਕਰ ਦਿਓ, ਬੋਲੀ ਚਲੋ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ, ਪਰ ਉਹਦਾ ਕੋਈ ਫਾਇਦਾ ਕੋਈ ਨਹੀਂ।
ਫਿਰ ਇਹ ਤਾਂ ਗੌਰਮੈਂਟਾਂ ਨੂੰ ਮੈਂ ਕਹਿੰਦਾ ਬੜਾ ਸੌਖਾ ਢੰਗ ਹੋ ਗਿਆ।
ਹਾਂਜੀ, ਕਿਉਂਕਿ ਭਾਈ ਟੈਕਨੋਲੋਜੀ ਆ, ਹੁਣ ਆਹ ਟੈਕਨੋਲੋਜੀ ਦੇ ਨਾਲ ਉਹ ਤਾਂ ਜਿੱਦਾਂ ਆਪਾਂ ਹੁਣ ਬੈਠੇ ਹਾਂ, ਆਪਣੇ ਨਾਲ ਕਿੰਨੇ ਬੰਦੇ ਜੁੜੇ ਹੋਣਗੇ, ਉਹ ਆਪਾਂ ਨੂੰ ਦੇਖਣਗੇ।
ਹੂੰ ਹੂੰ
ਚਲੋ ਇਹ ਤੋਂ ਬਾਅਦ ਤੁਸੀਂ ਇਹ ਦੁਬਾਰਾ ਇਹਨੂੰ ਪਾ ਵੀ ਦੇਣੀ ਆ ਗੱਲ, ਆਪਾਂ ਇੱਕ ਵਾਰੀ ਕਰਤੀ, ਜੇ ਤਾਂ ਆਪਾਂ ਕੋਈ ਜਿੱਦਾਂ ਕਹਿ ਲਓ ਵੀ ਉੱਦਾਂ ਦਾ ਟੌਪਿਕ ਛੇੜਤਾ ਵੀ ਇਹ 'ਤੇ ਵਿਵਾਦ ਹੋ ਜਾਣਾ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ
ਇਹੀ ਆਪਾਂ ਕਮਿਊਨਿਟੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ, ਰਲ ਮਿਲ ਕੇ ਭਾਈਚਾਰੇ ਨੂੰ ਸਾਂਝ ਵਧਾਈਏ।
ਜੀ।
ਤੁਹਾਡੀ ਜਿਹੜੀ ਗੱਲ ਬਹੁਤ ਸੋਹਣੀ ਆ ਵੀ ਆਪਾਂ ਕਿਸੇ ਦੀ ਇੱਕ ਦੂਜੇ ਦੀ ਹੈਲਪ ਕਰੀਏ। ਕੋਈ ਵੀ ਇਹ ਨਾ ਦੇਖੋ ਵੀ ਇਹ ਸਾਡੇ ਪੰਜਾਬ ਦਾ ਜਾਂ ਸਾਨੂੰ ਜਾਣਦਾ, ਉਹਦੀ ਹੈਲਪ ਕਰਨੀ ਆ।
ਬਿਲਕੁਲ
ਸਾਡੇ ਗੁਰੂਆਂ ਨੂੰ ਕੀ ਸਾਨੂੰ ਸਮਝਾਇਆ ਸੀ? ਸਾਨੂੰ ਤਾਂ ਬਹੁਤ ਕੁਝ ਸਮਝਾਇਆ ਵੀ ਆਪਾਂ ਤਾਂ ਜਾਤਾਂ ਪਾਤਾਂ ਦੇ ਵਿੱਚ ਜਾਂਦੇ ਨਹੀਂ, ਜਦ ਆਪਾਂ ਲੰਗਰ ਲਾਉਂਦੇ ਆ ਜਾਤਾਂ ਪਾਤਾਂ ਜਾਂਦੇ ਆ।
ਜੀ। ਨਹੀਂ ਜੀ, ਲੰਗਰ ਤਾਂ ਸਾਰਿਆਂ ਲਈ ਸੇਮ ਆ, ਵੀ ਉਹ ਥੱਲੇ ਤਾਂ ਕੀਤਾ ਸੀ ਵੀ ਕੋਈ ਰਾਜਾ ਨਾ ਬਣ ਕੇ ਬੈਠੇ, ਵੀ ਸਾਰੇ ਪੰਗਤ 'ਚ ਬੈਠ ਕੇ ਲੰਗਰ ਛਕੋ, ਇਹ ਆ ਬਰਾਬਰਤਾ ਉਹ ਸੀਗਾ।
ਹਾਂਜੀ ਹਾਂਜੀ। ਹੂੰ। ਗੱਲ ਹੁਣ ਜਿੱਦਾਂ ਤੁਹਾਨੂੰ ਪਤਾ ਆਪਣੇ ਖਾਲਸਾ ਏਡ ਵਾਲੇ ਰਵੀ ਹੁਣੀ ਆ, ਕਿੰਨੀ ਸੇਵਾ ਕਰਦੇ ਹਜੇ।
ਹਾਂਜੀ
ਦੇਖੋ ਦੇਖੋ ਸਾਰਿਆਂ ਦੇ ਜਦ ਮਰਜ਼ੀ ਤੁਸੀਂ ਗੱਲ ਕਰ ਲਓ, ਭਾਵੇਂ ਤੁਸੀਂ ਲਾ ਲਓ, ਮੇਰੀ ਲਾ ਲਓ, ਆਪਾਂ ਦੇ ਕਿਤੇ ਲੜਾਈ ਲੱਗੀ ਹੋਵੇ, ਆਪਾਂ ਤੁਰ ਪਈ, ਮੈਨੂੰ ਲੱਗਦੀ ਸਾਰੇ ਰਿਸ਼ਤੇਦਾਰਾਂ ਨੇ ਕਹਿਣਾ ਨਹੀਂ ਨਹੀਂ ਉੱਥੇ ਤਾਂ ਤੁਸੀਂ
ਹਾਂਜੀ। ਅਬ ਡੇਂਜਰ ਜ਼ੋਨ ਹੈ ਉੱਥੇ, ਤੁਸੀਂ ਤੁਸੀਂ ਗੱਲ ਚੱਲੇ ਉੱਥੇ
ਡੇਂਜਰ, ਤੁਸੀਂ ਕਹਿੰਦੇ ਚੱਲੇ ਮਰ ਜਾਣ। ਇਹ ਧੰਨ ਦੇ ਆ ਬਈ ਪਰਮਾਤਮਾ, ਮੈਂ ਤਾਂ ਕਹਿੰਦਾ ਇੱਦਾਂ ਦੇ ਲੋਕ, ਇਹ ਧੰਨ ਦੀਆਂ ਮਾਵਾਂ ਜਿਹੜੇ ਇੱਦਾਂ ਦੇ ਸੂਰਮੇ ਜੰਮਦੀਆਂ, ਡਰਦਾ ਨਹੀਂ ਭਾਵੇਂ।
ਜੀ।
ਇਹ ਦੇਖੋ ਸਲਾਮ ਆ ਜੀ, ਮੈਂ ਜਿਹੜੀ ਮੰਨਣੀ ਪਊ ਮੰਨਣੀ ਪਊ।
ਉਹਨਾਂ ਦੀ ਸੋਚ ਨੂੰ ਸਲਾਮ ਹੈ ਜੀ।
ਦੇਖੋ ਬਹੁਤੇ ਬੰਦੇ ਕਹਿੰਦੇ ਆ ਇਹ, ਬਹੁਤੇ ਮੈਂ ਸੁਣਿਆ ਜੀ ਇਹਨੇ ਠੇਕਾ ਲਿਆ ਹਰੇਕ ਦੇ ਚਲੇ ਜਾਂਦਾ। ਨਹੀਂ, ਅਸੀਂ ਠੇਕਾ ਨਹੀਂ ਲਿਆ ਆ। ਹੁਣ ਸਾਡੇ ਗੁਰੂਆਂ ਨੇ ਸਮਝਾਇਆ ਸਾਨੂੰ ਇਹ ਆ ਬਈ, ਸਾਨੂੰ ਤਾਂ ਗੁਰੂਆਂ ਨੇ ਇਹ ਸਮਝਾਇਆ ਜੇ ਤੁਹਾਨੂੰ ਇਹ ਕੁੱਟ ਵੀ ਗਏ ਫੇਰ ਵੀ ਆਪਾਂ ਇਹਨਾਂ ਨੂੰ ਇਹ ਨਹੀਂ ਨਫ਼ਰਤ ਨਹੀਂ ਕਰਨੀ, ਆਪਾਂ ਇਹਨਾਂ ਨੂੰ ਫੇਰ ਵੀ ਲੰਗਰੇ ਛਕਾਉਣਾ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਆਪਣੇ ਹੈਗਾ ਕਿਤੇ ਆਪਾਂ ਹੁਣ ਆਪਾਂ ਨੂੰ ਦਿੱਲੀ 'ਚ ਇੰਨਾ ਕੁਛ ਹੋਇਆ, ਕਿੰਨੇ ਲੰਗਰ ਲੱਗਦੇ ਉੱਥੇ।
ਹਾਂਜੀ
ਮੈਂ ਇੱਕ ਦਿਨ ਸੁਣਦਾ ਸੀ, ਇੱਕ ਪੱਤਰਕਾਰ ਹੋਊਗਾ ਪਤਾ ਨਹੀਂ, ਉਹ ਦੱਸਦਾ ਪਤਾ ਨਹੀਂ ਕਿੰਨੇ ਕਰੋੜਾਂ 'ਚ ਦੱਸਦਾ ਸੀ ਲੰਗਰ ਹੀ ਲੰਗਰ ਲਾਉਂਦੇ ਆ ਦਿੱਲੀ ਦੇ ਵਿੱਚ। ਇੱਕ ਵਾਰ ਨਹੀਂ ਲੱਗਦਾ, ਦੋ ਵਾਰ ਨਹੀਂ, ਕਹਿੰਦੇ ਪਤਾ ਨਹੀਂ ਕਿੰਨੀ ਕੁ ਵਾਰ ਲੱਗਦਾ।
ਜੀ,
ਉਹਨਾਂ ਦੇ ਦਿਮਾਗ 'ਚ ਹੈ ਹੀ ਨਹੀਂ ਵੀ ਸਾਨੂੰ ਇਹਨਾਂ ਨੇ ਆਹ ਕੀਤਾ। ਕਿਉਂ?
ਬਿਲਕੁਲ।
ਉਹ ਤਾਂ ਬੰਦੇ ਥੋੜ੍ਹੇ ਹੁੰਦੇ ਆ, ਆਪਾਂ ਕਿਉਂ ਸਾਰਿਆਂ 'ਤੇ ਕਿਉਂ ਦੋਸ਼ ਦੇ ਜਿਵੇਂ ਸਾਰੇ ਮਾੜੇ ਆ?
ਹਾਂਜੀ
ਸਾਰੇ ਮਾੜੇ ਕਿਸੇ ਧਰਮ 'ਚ ਵੀ ਨਹੀਂ ਹੁੰਦੇ, ਨਾ ਧਰਮਾਂ 'ਚ ਚੰਗੇ ਹੁੰਦੇ ਆ, ਕਿਸੇ ਕਮਿਊਨਿਟੀ 'ਚ ਨਾ ਚੰਗੇ ਆ ਨਾ ਮਾੜੇ ਆ।
ਜੀ, ਬਿਲਕੁਲ
ਅਤੇ ਜਿੱਦਾਂ ਕਹਿੰਦੇ ਆ ਅੱਜ ਸਾਡੇ ਦੋਨਾਂ ਭਰਾਵਾਂ ਵੱਲੋਂ, ਬੈਂਸ ਵੱਲੋਂ ਤਾਂ ਢਿੱਲੋਂ ਵੱਲੋਂ, ਪੰਜਾਬੀ ਜਿੱਦਾਂ ਕਹਿੰਦੇ ਆ ਭਾਈਚਾਰੇ ਵੱਲੋਂ, ਸਾਰੇ ਭਾਈਚਾਰਿਆਂ ਨੂੰ ਜਿੱਦਾਂ ਕਹਿੰਦੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਅਤੇ ਸੰਤੋਖ ਰੱਖੇ, ਪਿਆਰ ਰੱਖੇ। ਜ਼ਿਆਦਾ ਤਾਂ ਇਹੀ ਆ, ਜੇ ਆਪਣਾ ਪਿਆਰ ਵਧੂਗਾ ਆਪਾਂ ਵਧਾਂਗੇ, ਜੇ ਆਪਣਾ ਪਿਆਰ ਨਹੀਂ ਵਧੂਗਾ ਆਪਾਂ ਵਧਾਂਗੇ ਨਹੀਂ।
ਜੀ, ਬਿਲਕੁਲ
ਭਾਵੇਂ ਇਕੱਲਾ ਨਾ ਇਕੱਲਾ ਕਦੇ ਵਧਿਆ, ਨਾ ਇਕੱਲੇ ਕੋਲ ਪੈਸਾ ਹੋਊਗਾ, ਇਕੱਲਾ ਕੁਛ ਵੀ, ਉਹ ਇਕੱਲਾ ਕੁਛ ਵੀ ਹੈ ਨਹੀਂ।
ਬਿਲਕੁਲ ਬਿਲਕੁਲ। ਨਵੇਂ ਬੰਦੇ ਦੇ ਨਾਲ ਖੜਨਾ ਚਾਹੀਦਾ ਜੀ।
ਹਾਂ, ਇਕੱਲਾ ਤਾਂ ਦਰਖਤ, ਸਿਆਣਿਆਂ ਨੇ ਦਰਖਤ ਕਿਹਾ ਆ, ਕਹਿੰਦੇ ਦਰਖਤ ਮਾੜਾ।
ਬਿਲਕੁਲ
ਫਿਰ ਵੀ ਇਹ ਤਾਂ ਆਪਾਂ ਇੱਕ ਇਨਸਾਨੀਅਤ ਵਾ, ਇੱਥੇ ਕੁਛ ਨਹੀਂ ਲੈ ਜਾਣਾ। ਦੇਖੋ ਜੀ, ਇੱਥੇ ਹੀ ਛੱਡ ਜਾਣਾ। ਆਪਣੇ ਕਿੰਨੇ ਆਪਣੇ ਨਾਲ ਦੇ ਚਲੇ ਗਏ ਆ, ਕਿੰਨਿਆਂ ਨੇ ਚਲੇ ਜਾਣਾ, ਕਿੰਨਿਆਂ ਨੇ ਆਪਾਂ ਚਲੇ ਜਾਣਾ, ਇਹੀ ਰਹਿ ਜਾਣਾ। ਜਿਹੜਾ ਤੁਸੀਂ ਕਿਸੇ ਦਾ ਭਲਾ ਕਰ ਜਾਓਗੇ, ਕਿਸੇ ਦੇ ਨਾਲ ਖੜ੍ਹ ਜਾਓਗੇ, ਉਹੀ ਰਹਿ ਜਾਣਾ।
ਬਿਲਕੁਲ ਬਿਲਕੁਲ
ਬਾਕੀ ਪੈਸਾ ਨਹੀਂ ਨਾਲ ਜਾਣਾ, ਪੈਸੇ ਨੂੰ ਕਿਸੇ ਨੇ ਦੇਖਣਾ ਨਹੀਂ, ਕਿਸੇ ਦੇ ਅਕਾਊਂਟ 'ਚ ਕੀ ਆ ਕੀ ਨਹੀਂ। ਇੱਥੇ ਉਹ ਵੀ ਲੋਕ ਆ, ਜਦ ਅਸੀਂ ਆਪਾਂ ਕਈ ਵੇਲੇ ਪੈਸੇ ਮੰਗਦੇ ਹਾਂ, ਉਹ ਵੀ ਬੰਦੇ ਦੇਖੇ ਆ ਜਿਨ੍ਹਾਂ ਕੋਲ ਵੀਹ ਡਾਲਰ ਨਹੀਂ, ਉਹ ਕਿਸੇ ਤੋਂ ਫੜ ਕੇ ਦੇ ਦਿੰਦੇ ਸੌ।
ਜੀ, ਹਾਂਜੀ, ਇਹ ਗੱਲ ਸੱਚੀ ਆ,
ਕਈ ਬੰਦੇ ਆ ਉਹਨਾਂ ਤੋਂ ਮੰਗਿਆ ਜਿਨ੍ਹਾਂ ਕੋਲ ਮਿਲੀਅਨ ਆ, ਬਿਲੀਅਨ, ਉਹ ਕਹਿੰਦੇ ਸਾਤੋਂ ਵੀਹ ਡਾਲਰ ਲੈ ਲਓ। ਇਹ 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 ਪਰਮਾਤਮਾ ਵੱਲੋਂ ਹੀ ਆ। ਜੇ ਤੁਹਾਨੂੰ ਉਹਨੇ ਇੱਕ ਉਤਸ਼ਾਹ ਕਰਨਾ, ਜੇ ਦਾਨੀ ਬਣਾਉਣਾ, ਉਸੇ ਹੀ ਇੱਕ ਅਕਾਲ ਪੁਰਖ ਨੇ ਬਣਾਉਣਾ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ, ਬਿਲਕੁਲ।
ਜੇ ਤੁਸੀਂ ਕਹੋ ਵੀ ਮੈਂ ਇੱਕ ਕੋਈ ਪੈਸਾ ਆ ਜਾਵੇ ਮੈਂ ਦਾਨੀ ਬਣ ਜਾਵਾਂ, ਇਹ ਭੁਲੇਖਾ।
ਨਹੀਂ
ਕਿੰਨੇ ਕੁ ਬਣੇ ਦੇਖੇ ਆਪਾਂ ਦੇਖਦੇ ਹੀ ਆ।
ਦੇਖੀ ਤਾਂ ਰੋਜ਼ ਵਿਚਰੀ ਦਾ ਸਾਰਿਆਂ 'ਚ।
ਆਪਾਂ ਜਦ ਵੀ ਲੰਗਰ ਵੀ ਆਪਾਂ ਵੀ ਲਾਉਂਦੇ ਹੀ ਆ, ਆਪਾਂ ਵੀ ਹੁਣ ਕਿੰਨੇ ਬੰਦੇ ਆ, ਆਪਾਂ ਲੰਗਰ ਲਾਇਆ ਪਿਛਲੀ ਵਾਰ ਛੇ ਹਜ਼ਾਰ ਡਾਲਰ, ਕਹਿਣਾ ਮੂੰਹ ਨਾਲ ਸੌਖਾ, ਛੇ ਹਜ਼ਾਰ ਬੰਦੇ ਦੇ ਗਏ, ਕੋਈ ਦੋ ਸੌ, ਕੋਈ ਤਿੰਨ ਸੌ, ਚਾਰ ਸੌ।
ਹਾਂਜੀ ਜੀ, ਸਹੀ ਗੱਲ ਆ। ਕਈ ਤੁਰਿਆ ਜਾਂਦਾ ਉੱਥੇ ਦੇਖ, ਉਹ ਯਾਰ ਮੇਰਾ ਵੀ ਮਾੜਾ ਜਿਹਾ ਹਿੱਸਾ ਪਾ ਲਈ।
ਮੇਰਾ ਹੀ ਪਾ ਲਓ। ਦੇਖੋ ਇਹ ਇਹ ਕੁਦਰਤੀ, ਅਸੀਂ ਕਿਸੇ ਤੋਂ ਮੰਗਿਆ,
ਆਪਣਾ ਜਿਹੜਾ ਉਹ ਹੈਪੀ ਆ, ਉਹ ਕਹਿੰਦਾ ਹੁੰਦਾ ਮੈਨੂੰ ਦੱਸ ਦਿਆ ਕਰੋ ਵੀ ਮੇਰੇ ਜੁੰਮੇ ਲਾ ਦਿਆ ਕਰੋ।
ਉਹ ਵਿਚਾਰਾ ਇੱਦਾਂ ਪਹਿਲਾਂ ਤੋਂ ਹੀ ਆ।
ਉਹ ਦੇਖ ਲਓ, ਉਹ ਦੁੱਧ ਦੇ ਪੈਕਟ ਲਿਆ ਕੇ ਭਾਜੀ ਮੇਰੇ ਵੱਲੋਂ ਪਾ ਦਿਓ, ਕਹਿੰਦਾ ਮੈਂ ਕੈਸ਼ ਨਹੀਂ ਦੇਣਾ, ਮੈਂ ਸਮਾਨ ਲਿਆ ਦਿੰਦਾ।
ਫਿਰ ਉਹ ਇੱਕ ਮੁੰਡਾ ਵਿਚਾਰਾ ਆਉਂਦਾ, ਦੇਖੋ ਉਹ ਤੋਂ ਤੁਰ ਨਹੀਂ ਹੁੰਦਾ ਵਿਚਾਰੇ ਤੋਂ, ਸਿੰਘ ਸਾਹਿਬ ਦੇ ਵਿਚਾਰਾ, ਆਪਾਂ ਹਜੇ ਜਾ ਕੇ ਉੱਥੇ ਟੈਂਟ ਨਹੀਂ ਗੱਡੀ ਦਾ, ਉਹ ਪੰਜਾਹ ਡਾਲਰ ਵਿਚਾਰਾ ਫੜਾਉਂਦਾ, ਉਦੋਂ ਤੁਰ ਨਹੀਂ ਹੁੰਦਾ ਇਨਸਾਨ ਤੋਂ ਵਿਚਾਰੇ ਤੋਂ।
ਉਹ ਹਾਂ ਉੱਥੇ ਸਹੀ ਗੱਲ ਹੈ, ਬਿਲਕੁਲ
ਸਾਨੂੰ ਦਰਦ ਹੁੰਦਾ ਯਾਰ ਇਹ ਤੋਂ ਕਾਹਤੇ ਪੰਜਾਹ ਲੈਂਦੇ ਆ, ਪਰ ਕਰੀਏ ਕੀ।
ਜੀ।
ਉਹ ਕਹਿੰਦਾ ਮੈਂ ਦੇ,
ਉਹ ਕਹਿੰਦਾ ਮੇਰੇ ਮੇਰਾ ਵਿੱਚ ਹਿੱਸਾ ਪਾਓ ਸੇਵਾ 'ਚ।
ਫੇਰ ਦੇਖ ਲੈ ਵਿਚਾਰਾ ਉੱਥੇ ਹੀ ਘੁੰਮਦਾ ਰਹਿੰਦਾ ਵਿਚਾਰੇ ਨੂੰ, ਜਿੱਦਾਂ ਕਹਿੰਦੇ ਆ ਉਹਦੇ ਵੱਲ ਤਰਸ ਆਉਂਦਾ ਕਈ ਵੇਲੇ, ਯਾਰ ਅਸੀਂ ਕਿਹੜੇ ਮੂੰਹ ਨਾਲ ਇਹ ਤੋਂ ਪੈਸੇ ਫੜ ਲੈਂਦੇ ਆ, ਪਰ ਕਰੀਏ ਕੀ।
ਹਾਂਜੀ,
ਜਿੱਦਾਂ ਇਹਨੂੰ ਕਹਿੰਦੇ ਆ ਬੰਦੇ ਦੇ ਇੱਕ ਭਾਵਨਾ ਹੈਗੀ ਆ, ਮੈਂ ਦਾਨ ਕਰਨਾ ਯਾਰ, ਮੇਰਾ ਕੋਈ ਤਿਣਕਾ ਹੀ ਪੈ ਜਾਵੇ। ਕਹਿੰਦੇ ਹੁੰਦੇ ਆ ਪਰਮਾਤਮਾ
ਬਾਬੇ ਨਾਨਕ ਨੇ ਉਹ ਜਿਹੜਾ ਉਹ ਲੰਗਰ ਚਲਾਇਆ ਹੈ ਨਾ, ਉਹ ਸਾਰੀ ਦੁਨੀਆ 'ਚ ਹੁਣ ਚੱਲੀ ਜਾਂਦਾ, ਦੇਖ ਲਓ।
ਵੀਹ ਡਾਲਰ ਹੀ ਕਹਿੰਦੇ, ਦੇਖ ਲਓ ਵੀਹ ਰੁਪਈਏ ਹੀ ਦੇਖ ਲਓ, ਪਰਮਾਤਮਾ ਦੇ ਰੰਗ ਨਿਆਰੇ ਆ।
ਆਹੋ
ਇੱਕ ਇਹੀ ਕੌਮ ਆ ਕੁਦਰਤੀ ਦੁਨੀਆ 'ਚ ਵਰਲਡ ਦਾ, ਲੋਕ ਹੁਣ ਤਾਂ ਗੋਰੇ ਕਹਿਣ ਲੱਗ ਪਏ, ਵਰਲਡ ਹੀ ਕਹਿੰਦਾ, ਕਿਤੇ ਤੁਹਾਨੂੰ ਫ੍ਰੀ ਨਹੀਂ ਮਿਲਦਾ।
ਹਾਂਜੀ,
ਵਰਲਡ 'ਚ ਘੁੰਮ ਲਓ, ਜਿੰਨੀਆਂ ਮਰਜ਼ੀ ਕਮਿਊਨਿਟੀਆਂ ਤਕੜੀਆਂ ਆ, ਗੋਰੇ ਤਾਂ ਅਮੀਰਾਂ 'ਚ ਗਿਣੇ ਗਏ ਆ, ਇਹ ਤਾਂ ਤਗੜਿਆਂ 'ਚ ਗਿਣੇ ਗਏ, ਇਹਨਾਂ ਕੋਲ ਮਿਲੀਅਨ ਬਿਲੀਅਨ ਬਿਲੀਅਨ ਆ, ਪਰ ਲੰਗਰ ਦੇਖਿਆ ਇਹਨਾਂ ਦਾ ਕਿਤੇ ਲੱਗਾ ਆ?
ਬਿਲਕੁਲ ਜੀ, ਬਿਲਕੁਲ,
ਇਹ ਵੀ ਬੈਂਕਾਂ ਲਾਉਂਦੇ ਆ, ਲੋਕਾਂ ਤੋਂ ਇਕੱਠਾ ਕਰਕੇ ਲੋਕਾਂ ਨੂੰ ਖਿਲਾਈ ਜਾਂਦੇ ਆ।
ਆਹੋ
ਅਤੇ ਆਪਣੇ ਚਲੋ ਇਹ ਜਿੱਦਾਂ ਕਹਿੰਦੇ ਬਹੁਤ ਬਹਾਦਰੀ ਆ ਸਿੱਖ ਕੌਮ 'ਚ, ਚਲੋ ਵਧੀਆ, ਪਰ ਇੰਨਾ ਜ਼ਰੂਰ ਆ ਜੇ ਲੰਗਰ ਲਾਉਣਾ ਹੁੰਦਾ, ਅਸੀਂ ਇਹ ਵੀ ਅੱਜ ਕਹਿਣਾ ਚਾਹੁੰਦੇ ਹਾਂ, ਲੰਗਰ ਆਪਣੀ ਕਮਾਈ ਦਾ ਲਾਇਓ, ਕਿਤੇ ਇਹ ਨਾ ਹੋਵੇ ਲੋਕਾਂ ਦੀ ਕਮਾਈ ਦਾ ਤੁਸੀਂ ਉੱਥੇ ਲੰਗਰ ਲਾ ਲਓ, ਫੋਟੋਆਂ ਖਿਚਾ ਲਓ।
ਜੀ,
ਅੱਜ ਕੱਲ੍ਹ ਲੋਕਾਂ ਮੂਵੀਆਂ ਬਣਾਉਂਦੇ ਆ, ਇਹ ਪੈਸੇ ਮੇਰੇ ਇਹ ਬੰਦੇ ਨੇ ਦੇਣੇ ਸੀ ਅਤੇ ਲੰਗਰ ਲਾ ਕੇ ਬੈਠਾ।
ਹੂੰ, ਸਹੀ ਗੱਲ ਹੈ
ਮੈਂ ਤਾਂ ਇਹ ਕਹਿੰਦਾ ਜੇ ਤੁਹਾਡੇ ਲੰਗ ਤੁਹਾਡੇ ਪੈਸੇ ਨਾਲ ਕੋਈ ਲੰਗਰ ਲਾਉਂਦਾ, ਜ਼ਰੂਰ ਉਹਦੀਆਂ ਮੂਵੀਆਂ ਪਾ ਕੇ ਲੋਕਾਂ ਤੱਕ ਸ਼ੇਅਰ ਕਰੋ, ਲੋਕ ਜਾਗਰਤ ਕਰੋ ਵੀ ਇਹ ਲੋਕ ਆਪਣਾ ਲੰਗਰ ਨਹੀਂ ਲਾਉਂਦੇ, ਇਹ ਸਾਡੇ ਪੈਸੇ ਦਾ ਲੋਕਾਂ ਦਾ ਲੰਗਰ, ਸਾਡਾ ਖੂਨ ਜਿੱਦਾਂ ਕਹਿੰਦੇ ਪੀਤਾ ਆ, ਸਾਡੇ ਪੈਸੇ ਦਿੱਤੇ ਨਹੀਂ ਦਿਹਾੜੀਆਂ ਦੇ, ਆਪ ਲੰਗਰ ਲਾਉਂਦੇ ਆ।
ਜੀ।
ਇਹ ਅਸੀਂ ਜਿੱਦਾਂ ਕਹਿੰਦੇ ਹੱਥ ਜੋੜ ਕੇ ਬੇਨਤੀ ਕਰਦੇ ਆ, ਕਿਸੇ ਗਰੀਬ ਦਾ ਵਿਚਾਰੇ ਦਾ ਕਿਸੇ ਮਿਹਨਤ ਦਾ ਪੈਸਾ ਨਾ ਮਾਰੋ।
ਪੈਸਾ ਨਾ ਮਾਰੋ ਜੀ। ਜੇ ਕੋਈ ਕੰਮ ਕਰਾਇਆ ਕਿਸੇ ਦਾ ਨਾ, ਉਹਨੂੰ ਦੱਸ ਵੀ ਤੇਰੇ ਕਿੰਨੇ ਪੈਸੇ ਆ, ਉਹਨੂੰ ਦਓ,
ਯਾਰ ਦਸ ਵੱਧੇ ਹੀ ਦੇ ਦਿਓ। ਮੈਂ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਜੇ ਵਿਚਾਰੇ ਨੂੰ ਨਹੀਂ ਦੇਣੇ, ਜਿੱਦਾਂ ਕਹਿੰਦੇ ਚੇਤਾ ਰੱਖੂਗਾ।
ਉਹ ਚੇਤਾ ਰੱਖੂ। ਮੈਂ ਕਹਿੰਦਾ ਸਾਰੀ ਦੁਨੀਆ ਜਦ ਤੱਕ ਰਹੂ ਨਾ, ਉਹ ਬੰਦਾ ਚੇਤਾ ਰੱਖੂ ਯਾਰ।
ਜਿਹੜਾ ਹੁਣ ਸਾਨੂੰ ਇੱਥੇ ਇਸ ਕੰਟਰੀਆਂ 'ਚ ਆਇਆਂ ਨੂੰ ਸਾਂਭਿਆ ਆ, ਭਾਵੇਂ ਦੋ ਦਿਨ ਸਾਂਭਿਆ, ਦਸ ਦਿਨ ਸਾਂਭਿਆ, ਸਾਨੂੰ ਅੱਜ ਤੱਕ ਨਹੀਂ ਭੁੱਲਦਾ। ਜੇ ਸਾਨੂੰ ਨਹੀਂ ਕੰਮਾਂ ਤੇ ਲਾਏ, ਅੱਜ ਤੱਕ ਸਾਡਾ ਟੱਚ, ਅੱਜ ਤੱਕ ਸਾਨੂੰ ਜਿੱਦਾਂ ਕਹਿੰਦੇ ਸਾਡਾ ਮੂੰਹ ਥੁੱਕਦਾ ਥੱਕਦਾ ਜਦ ਵੀ ਜਿੱਥੇ ਮਿਲਦੇ ਆ ਇੱਕ ਦੂਜੇ ਨੂੰ ਜਿੱਦਾਂ ਕਹਿੰਦੇ ਜੱਫੀ ਪਾਉਂਦੇ ਯਾਰ।
ਜੀ ਜੀ
ਭਾਵੇਂ ਇਹਨਾਂ ਨੇ ਸਾਨੂੰ ਕੈਨੇਡਾ 'ਚ ਆਇਆਂ ਨੂੰ ਸਾਂਭਿਆ ਚਾਰ ਦਿਨ, ਦਸ ਦਿਨ, ਵੀਹ ਦਿਨ, ਵੀ ਕੰਮਾਂ ਤੇ ਹੀ ਨਹੀਂ ਭਰਾਵਾਂ ਨੇ ਲਾਇਆ, ਇਹਨਾਂ ਨੇ ਸਾਡੀ ਸਪੋਰਟ ਕੀਤੀ ਆ।
ਜੀ
ਜਿੱਦਾਂ ਕਹਿੰਦੇ ਨਾਗਰਾ ਫਾਲ ਤੋਂ ਨੱਠ ਨੱਠ ਕੇ ਆ ਕੇ ਸਾਡੀਆਂ ਹੈਲਪਾਂ ਕੀਤੀਆਂ, ਇੱਥੋਂ ਆ ਕੇ ਨਾਗਰਾ ਫਾਲ ਤੋਂ ਆ ਕੇ ਕੰਮਾਂ ਤੇ ਸਾਨੂੰ ਸੈੱਟ ਕਰਾਇਆ। ਅੱਜ ਕਿੱਦਾਂ ਅਸੀਂ ਭੁੱਲ ਜਾਈਏ?
ਜੀ ਜੀ ਜੀ
ਇਹ ਜਿਹੜੇ ਭੁੱਲਣਾ ਉਹ ਨਹੀਂ ਲੋਕਾਂ ਨੇ ਭੁੱਲੀ ਜਾਣਾ। ਕਹਿੰਦੇ ਫਤਿਹ ਬੁਲਾਈਏ ਜੀ ਅੱਜ ਫੇਰ ਜੀ ਸਾਡੇ ਦੋਨਾਂ ਭਰਾਵਾਂ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈ।
ਬਿਲਕੁਲ ਬਿਲਕੁਲ। ਹਾਂ, ਬੁਲਾ ਦਿੰਦੇ ਫਤਿਹ। ਲੱਖ ਲੱਖ ਵਧਾਈਆਂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।